ਇਥੇ ਜੀ ਘਟ ਤੋਂ ਘੱਟ ਵੀ 18 ਦਿਨ ਹੋ ਚਲੇ ਆ ਹੁਣ ਫੇਰ ਆ ਵੇਖ ਲੋ ਵੀ ਘਰ ਦੇ ਵਿੱਚ ਹੀ ਆ ਸਭ ਪਾਣੀ ਆ ਪਾਣੀ ਆ ਡੰਗਰ ਵੀ ਪਾਣੀ ਚ ਖਲੋਤੇ ਆ ਆਪ ਵੀ ਪਾਣੀ ਦੇ ਵਿੱਚ ਆ ਫਸਲ ਵਾੜੀ ਦਾ ਜੀ ਹੋਇਆ ਝੋਨਾ ਬਹੁਤ ਜ਼ਿਆਦਾ ਮਰਿਆ ਪੱਕਿਆ ਪਕਾਇਆ ਸਾਡਾ ਝੋਨਾ ਨਾ 5 ਗੱਲੇ ਥਾ ਸਾਡਾ ਵੱਢਣ ਵਾਲਾ ਹੀ ਹੁਣ ਐਂ ਦਾਣਾ ਝੱਲ ਗਿਆ ਦਾਣਾ ਝੱਲ ਕੇ ਤੇ ਸਭ ਖਰਾਬ ਹੋ ਗਿਆ ਵਿੱਚ ਇਹ ਪਹਿਲਾਂ ਜੀ 23 ਚ ਬਣੇ ਇਤਰਾ ਦੇ ਲਾਤਾ 23 ਨਾਲੋਂ ਵੀ ਭੇੜੇ ਬਣ ਗਿਆ ਲਾਤ ਹੁਣ ਦੇ ਇਹ ਦੇ ਵਿੱਚ ਵੀ ਇਤਰਾਹੀ ਹਿਸਾਬ ਲਾ ਲੋ ਸਾਰੇ ਹੁਣ ਪਾਣੀ ਚ ਡੰਗਰ ਆ ਤੇ ਪਾਣੀ ਪਾਣੀ ਤੁਰਿਆ ਫਿਰਦਾ 10 10 ਫੁੱਟ ਪਾਣੀ ਆ ਸਾਡੇ ਇੱਥੇ ਲੱਗ ਲੱਗੇ ਘਰਾਂ ਸਿਰਫ ਸਾਡੀ ਖਾਲਸਾ ਐਡ ਜਿਹੜੀ ਉਹ ਕਰਦਿਆ ਮਤ ਜਿਹੜੀ ਆ ਖਾਲਸਾ ਐਡ ਸਾਡੀ ਗੱਲ ਸੁਣਦਾ ਵਾ ਖਾਲਸਾ ਐਡ ਜੀ ਸਾਨੂੰ ਲਿਜਾਂਦੀ ਆ ਸਾਨੂੰ ਰਾਛਨੰਡੀ ਲਿਆਣ ਲਿਆਣ ਕੇ ਸਾਨੂੰ ਉੱਚਿਆਂ ਥਾਵਾਂ ਤੇ ਪਹੁੰਚਾਉਂਦੀ ਜਾਂ ਨੀਵੇਂ ਥਾਵਾਂ ਤੋਂ ਘਰੇਆਂ ਨੂੰ ਕੱਢਦੀ ਆ ਪਾਣੀ ਪੀਣ ਨੂੰ ਲਿਆ ਕੇ ਦਿੰਦੀ ਆ ਜਲ ਵਧੀਆ ਹੋਰ ਆਛਨ ਹੋਰ ਸਾਰਾ ਕੁਝ ਕਰਦੀ ਆ ਜੇ ਕਿਸੇ ਨੇ ਜਾਣਾ ਆਉਣਾ ਕਿ ਰਿਹਾ ਉਹ ਵੀ ਕੱਢਦੀ ਆ ਡੰਗਰ ਵੀ ਬੱਚਾ ਕਿਸੇ ਦਾ ਕੱਢਦੀ ਆ ਜਿੱਥੇ ਪਸੂ ਡੰਗਰ ਸਭ ਲੈ ਕੇ ਜਾ ਰਹੀ ਆ ਬਹੁਤ ਬਹੁਤ ਮਿਹਰਬਾਨੀ ਖਾਲਸਾ ਏਡ ਦੇ ਸੰਗਤਾਂ ਨੂੰ ਇਹੋ ਹੀ ਜਾਣਿਆ ਵੀ ਇਹ ਖਾਲਸਾ ਇਹਦਾ ਆਪਣੇ ਨਾਲ ਇਹ ਬਹੁਤ ਜਿਆਦਾ ਆਪਣੀ ਮੱਤ ਕਰਦੀ ਆ ਇਹਨਾਂ ਨਾਲ ਹੀ ਪਿਆਰ ਰੱਖੋ ਇਹੋ ਹੀ ਆਪਣੇ ਬਾਹ ਫੜਦੇ ਆ ਇਹਨਾਂ ਨਾਲ ਹੀ ਸੰਯੋਗ ਦਿਓ ਇਹਨਾਂ ਦੇ ਨਾਲ ਹੀ ਸਾਰਾ ਕੁਝ ਕਰੋ ਆਪਣੀ ਬਹੁਤ ਸਹਾਇਤਾ ਕਰਦੀ ਆ ਦਾਣੇ ਲੋਕਾਂ ਦੇ ਕਈਆਂ ਦੇ ਭੱਜ ਗਏ ਆ ਅਸੂਮਾ ਹਤੇ ਚਾਰ ਆਈ ਨਹੀਂ ਆ ਉਹ ਵੀ ਖਾਲਸਾ ਐਤ ਲਿਆਂ ਲਿਆਂ ਕੇ ਬੜਾ ਪਚਾਉਂਦੀ ਘਰ ਤਾਈਂ ਹੈ ਬੰਦੇ ਬਹਾਦਰ ਦੇ ਅਸੀਂ ਵਾਰਸਾਂ ਗਰਜਾ ਸਿੰਘ ਬੋਤਾ ਸਿੰਘ ਦੇ ਵਾਰਸਾਂ ਪਾਣੀ ਦੇ ਵਿੱਚ ਵੀ ਸਾਡੇ ਹੌਸਲੇ ਬੁਲੰਦਾ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਈ